ਹਾਈਵੇ ਦੇ ਉੱਤੇ ਇੱਕ ਭਿਆਨਕ ਹਾਦਸਾ ਹੋਇਆ। ਦਰਅਸਲ Craine ਲੱਦੀ ਹੋਈ ਸੀ ਇਸ ਵੱਡੇ ਟਰਾਲੇ ਦੇ ਉੱਤੇ ਔਰ ਅਚਾਨਕ ਬੈਲੈਂਸ ਵਿਗੜ ਜਾਂਦਾ ਹੈ ਤੇ ਇਹ ਰੇਲਿੰਗ ਦੇ ਉੱਤੇ ਚੜ੍ਹਦਾ, ਗੱਭਿਓਂ ਪਾਟ ਗਿਆ ਪੂਰੇ ਤਰੀਕੇ ਦੇ ਨਾਲ। ਇਹ ਟਰੱਕ ਜਿਹੜਾ Craine ਨੂੰ ਲੈ ਕੇ ਜਾ ਰਿਹਾ ਸੀ, ਟਰਾਲੇ ਦੇ ਉੱਤੇ Craine ਲੱਦੀ ਹੋਈ ਸੀ, ਗੱਭਿਓਂ ਪੂਰੇ ਤਰੀਕੇ ਦੇ ਨਾਲ ਪਾਟ ਗਿਆ। ਤੁਸੀਂ ਤਸਵੀਰ ਦੇਖ ਸਕਦੇ ਹੋ, ਜਲੰਧਰ ਦੇ ਲਾਗੇ ਦੀ ਹੈ, ਨੈਸ਼ਨਲ ਹਾਈਵੇ ਦੀ। ਔਰ ਇਹ ਹਾਦਸਾ ਇੰਨਾ ਭਿਆਨਕ ਹਾਦਸਾ ਸੀਗਾ ਕਿ ਗੈਸ ਕਟਰ ਦੇ ਨਾਲ ਕੱਢ ਕੇ ਇਸ ਨੂੰ ਬਾਹਰ ਜਿਹੜਾ ਪੁਰਜਾ ਪੁਰਜਾ ਬਾਹਰ ਕੱਢਣਾ ਪਿਆ। ਕਹਿੰਦੇ ਆ ਕਿ ਡਰਾਈਵਰ ਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ, ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਆ ਇਹਦੇ ਨਾਲ ਉਸ ਤੋਂ ਬਾਅਦ ਜਿਹੜੀ ਰੈਸਕਿਊ ਟੀਮ ਪਹੁੰਚੀ। ਕਈ ਘੰਟਿਆਂ ਦਾ ਇਸ ਨੈਸ਼ਨਲ ਹਾਈਵੇ ਦੇ ਉੱਤੇ ਜਾਮ ਲੱਗਿਆ ਔਰ ਇਸ ਤੋਂ ਬਾਅਦ ਦਰਅਸਲ ਪੁਲਿਸ ਆਈ, ਫਿਰ ਰੋਡ ਟ੍ਰੈਫਿਕ ਪੁਲਿਸ ਆਉਂਦੀ ਆ ਤੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਟ੍ਰੈਫਿਕ ਨੂੰ ਦੁਬਾਰਾ ਬਹਾਲ ਕੀਤਾ ਆ। ਨੈਸ਼ਨਲ ਹਾਈਵੇ ਜਲੰਧਰ ਦੇ ਉੱਤੇ ਇਹ ਪੂਰਾ ਹਾਦਸਾ ਆਇਆ। ਦਕੋਆ ਦੇ ਕੋਲ ਹੈ ਔਰ ਇੱਕ ਫਾਟਕ ਦੇ ਕੋਲ ਜਿਹੜਾ ਟਰਾਲਾ ਆ ਉਹਦੀ ਟੱਕਰ ਹੋਈ ਹੈ। ਕਹਿੰਦੇ ਆ ਕਿ ਮੂਹਰਿਓਂ ਕਾਰ ਆ ਰਹੀ ਸੀ, ਅਚਾਨਕ ਜਿਹੜਾ ਬੈਲੈਂਸ ਵਿਗੜ ਗਿਆ ਔਰ ਇਹ ਟਰਾਲਾ ਜਿਹੜਾ ਆ ਰੇਲਿੰਗ ਦੇ ਉੱਤੇ ਚੜ੍ਹ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕਿੱਦਾਂ ਗੱਭਿਓਂ ਪਾਟ ਗਿਆ ਪੂਰੇ ਤਰੀਕੇ ਦੇ ਨਾਲ ਔਰ ਇਹਦੇ ਵਿੱਚ ਜਿਹੜਾ ਡਰਾਈਵਰ ਹੈ ਔਰ ਉਹਦੀ ਬਹੁਤ ਕਹਿੰਦੇ ਉਹਦੇ ਸੱਟਾਂ ਲੱਗੀਆਂ ਨੇ। ਦੂਸਰੀ ਗੱਲ ਕਰੀਏ ਤੇ ਦੀਪਕ ਨਾਂ ਦਾ ਜਿਹੜਾ ਮੁੰਡਾ ਉਹ ਟਰੱਕ ਡਰਾਈਵਰ ਹੈ, ਲਖਨਊ ਤੋਂ ਆਉਂਦਾ ਆ ਔਰ ਗੱਡੀ ਉੱਤੇ ਲੋਡ ਹੋ ਕੇ ਹਿਮਾਚਲ ਨੂੰ ਲੈ ਕੇ ਜਾਣ ਡਿਆ ਸੀਗਾ ਔਰ ਇਸੇ ਦੌਰਾਨ ਕਹਿੰਦੇ ਰਾਤ ਨੂੰ ਜਿਹੜਾ ਬਚਾਉਂਦੇ ਬਚਾਉਂਦੇ ਹਾਦਸਾ ਹੋਇਆ। ਪਰ ਇਹ ਤਸਵੀਰਾਂ ਦੇਖ ਕੇ ਬਹੁਤ ਖਤਰਨਾਕ ਹਾਦਸਾ ਲੱਗਦਾ ਹੈ ਕਿਉਂਕਿ ਰਾਤ ਦੇ 1:30 ਵਜੇ ਦੀ ਤਸਵੀਰ ਹੈ। ਅੱਜ ਸਵੇਰੇ ਇਹ ਵਾਇਰਲ ਹੋਣੀ ਸ਼ੁਰੂ ਹੋਈ ਹੈ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਖਤਰਨਾਕ ਹਾਦਸਾ ਆ। ਪਹਿਲਾਂ ਵੀ ਅਸੀਂ ਥੋੜ੍ਹੀ ਦੇਰ ਪਹਿਲਾਂ ਤੁਹਾਨੂੰ ਟਰੱਕ ਦੀ ਇੱਕ ਜਿਹੜੀ ਖੱਡ ਤੋਂ ਥੱਲੇ ਡਿੱਗਦਾ ਆ। ਇਹ ਡਰਾਈਵਰੀ ਕਰਨੀ ਸੌਖੀ ਨਹੀਂ ਹੈਗੀ, ਸੋ ਧਿਆਨ ਦੇ ਨਾਲ ਆਪਣਾ ਬਚਾਅ ਪਹਿਲਾਂ ਕਰੋ ਕਿਉਂਕਿ ਤੁਹਾਡੇ ਬੱਚੇ, ਤੁਹਾਡੇ ਆਪਦੇ, ਤੁਹਾਡੇ ਲੋਕ ਜਿਹੜੇ ਆਸੇ-ਪਾਸੇ ਰਹਿੰਦੇ ਤੁਹਾਨੂੰ ਉਡੀਕਦੇ ਨੇ। ਔਰ ਤੁਸੀਂ ਦੇਖੋ ਕਿੱਡਾ ਖਤਰਨਾਕ ਇਹ ਹਾਦਸਾ ਆ। ਪੂਰਾ ਟਰਾਲਾ ਜਿਹੜਾ ਆ ਉਹ ਉਹਦੇ ਅੰਦਰ ਵੜ ਗਿਆ ਰੇਲਿੰਗ ਦੇ, ਗੱਭਿਓਂ ਪਾੜ ਗਿਆ ਔਰ ਉਸ ਨੂੰ ਗੈਸ ਜਿਹੜਾ ਆ ਗੈਸ ਕਟਰ ਦੇ ਨਾਲ ਕੱਢਣਾ ਪਿਆ। ਐਡਾ ਇਹ ਖਤਰਨਾਕ ਹਾਦਸਾ ਹੈ। ਤਸਵੀਰਾਂ ਦੇਖ ਕੇ ਰੌਂਗਟੇ ਖੜੇ ਹੁੰਦੇ ਨੇ ਕਿ ਐਡਾ ਹਾਦਸਾ ਕਿਵੇਂ ਹੋ ਸਕਦਾ ਆ। Craine ਲੱਦੀ ਹੋਈ ਸੀਗੀ, ਇਹ Craine ਨੂੰ ਹਿਮਾਚਲ ਲੈ ਕੇ ਜਾ ਰਿਹਾ ਸੀ ਔਰ ਰਾਸਤੇ ਦੇ ਵਿੱਚ ਦਕੋਆ ਫਾਟਕ ਦੇ ਕੋਲ ਇਹ ਵੱਡਾ ਹਾਦਸਾ ਵਾਪਰਦਾ ਆ। ਔਰ ਹਾਦਸੇ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਆ ਕਿ।